ਕਿਸ ਤਰ੍ਹਾਂ ਦੇਖਦੇ ਹੋ ਅੱਜ ਕਿਸਾਨ, ਮਜ਼ਦੂਰਾਂ ਤੇ ਵਪਾਰੀਆਂ ਦੇ ਲਈ ਵੱਡਾ ਇਕੱਠ ਜੋਗੀ ਬਾਈ ਦੀ ਅਗਵਾਈ 'ਚ ਕੀਤਾ ਗਿਆ ਜੀ?
ਜਿਹੜਾ ਇਹ ਸਾਡਾ ਇਕੱਠ ਕੀਤਾ ਜਾ ਰਿਹਾ ਕਿਸਾਨ ਪੰਚਾਇਤਾਂ ਨੇ, ਜਿਹੜੀ ਸਾਡੀ BKU ਕਾਦੀਆਂ ਵੱਲੋਂ ਆਰਗੇਨਾਈਜ਼ ਕੀਤੀਆਂ ਜਾ ਰਹੀਆਂ ਨੇ, ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਇੱਕ ਇਹ ਕਾਨਫਰੰਸ ਕਰ ਰਹੇ ਹਾਂ। ਜਿਹੜੀਆਂ ਪਿੱਛੇ ਜਿਹੇ ਜਿਹੜੀ ਟ੍ਰੇਡ ਡੀਲ ਸੀਗੀ ਉਹਦੇ ਉੱਤੇ, ਉਹਦੀ ਵਿਰੋਧ ਦੇ ਉੱਤੇ, ਨਾਲ ਦੀ ਨਾਲ ਜਿਹੜੇ ਕਾਨੂੰਨ ਬਣਾਏ ਸੀਗੇ, ਜਿਹੜਾ ਸੀਡ ਐਕਟ ਆ ਰਿਹਾ, ਬਿਜਲੀ ਐਕਟ ਆ ਰਿਹਾ, ਉਹਦੇ ਵਿਰੋਧ ਦੇ ਉੱਤੇ ਜਿਹੜੀ SKMB ਉਹਦੇ ਵਿਰੋਧਤਾ ਕਰ ਰਹੀ ਹੈ, ਸਾਡੀ ਜਥੇਬੰਦੀ ਅਲੱਗ ਤੌਰ ਤੇ ਕਰ ਰਹੀ ਹੈ। ਪਰ ਜਿਹੜੀ ਮੁੱਖ ਸਾਡੀ ਆਪਦੀ ਮੰਗਾਂ ਲੈ ਕੇ ਚੱਲੇ ਹਾਂ ਅਸੀਂ, ਨਕਲੀ ਦੁੱਧ ਦੇ ਉੱਤੇ, ਜਿਹੜਾ ਨਕਲੀ ਦੁੱਧ ਆਪਣੀ ਸਿਹਤ ਦੇ ਉੱਤੇ ਤੇ ਸਾਡੀ ਜਿਹੜੀ ਅਰਥਚਾਰੇ ਦੇ ਉੱਤੇ ਫਰਕ ਪਾ ਰਿਹਾ, ਉਹਦੇ ਤੇ ਪ੍ਰਚਾਰ ਕਰ ਰਹੇ ਹਾਂ ਤੇ ਉਹਦੇ ਤੇ ਵੱਡੀਆਂ ਜ਼ਿਲ੍ਹਿਆਂ 'ਚ ਜਾ ਕੇ ਅਸੀਂ ਵੱਡੀਆਂ ਟੀਮਾਂ ਬਣਾ ਕੇ ਉਹਦੀ ਠੱਲ੍ਹ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਨਾਲ ਸਰਕਾਰ ਕੋਲੋਂ ਅਸੀਂ ਮੰਗ ਕਰ ਰਹੇ ਹਾਂ ਸਾਡੇ ਕਰਜ਼ੇ ਦੀ, ਜਿਹੜੀ ਸੁਸਾਇਟੀਆਂ ਦੇ ਉੱਤੇ ਕਰਜ਼ਾ ਚੱਲ ਰਿਹਾ, ਉਹਦੀ ਕਾਫੀ ਦੇਰ ਅਸੀਂ ਸਮੀਖਿਆ ਕੀਤੀ ਹੈ ਯੂਨੀਅਨ ਨੇ ਬੈਠ ਕੇ ਆਪਦੀ ਮੀਟਿੰਗਾਂ ਦੇ ਵਿੱਚ ਵੀ ਜਿਹੜਾ ਸੁਸਾਇਟੀ ਦੇ ਉੱਤੇ ਸਾਡਾ ਛੋਟੇ ਕਿਸਾਨਾਂ ਦਾ ਕਰਜ਼ਾ, ਉਹ ਹੁਣ ਕਿਸੇ ਹਿਸਾਬ ਨਾਲ ਵੀ ਮਤਲਬ ਉਤਾਰਿਆ ਨਹੀਂ ਜਾ ਰਿਹਾ। ਜਿਹੜਾ ਕਰਜ਼ਾ ਡਿਫਾਲਟਰ ਆ, ਉਹ ਤਾਂ ਸਰਕਾਰ ਨੂੰ ਉਹਦੇ ਡਾਟੇ 'ਚ ਆ ਰਿਹਾ ਵੀ ਉਹ ਡਿਫਾਲਟਰ ਕਰਜ਼ਾ ਹੈਗਾ, ਪਰ ਜਿਹੜਾ ਕਰਜ਼ਾ ਅਸੀਂ ਮਤਲਬ ਨਵਾਂ ਪੁਰਾਣਾ ਕਰ ਲੈਂਦੇ ਹਾਂ, ਹਰ 6 ਮਹੀਨੇ ਬਾਅਦ ਫਸਲ ਵੇਚ ਕੇ ਉਹਦਾ ਸੂਦ ਉਤਾਰ ਕੇ ਨਵਾਂ ਪੁਰਾਣਾ ਕਰ ਲੈਂਦੇ ਹਾਂ, ਪਰ ਜੇ ਤੁਸੀਂ ਉਹਨੂੰ ਕਰਜ਼ੇ ਨੂੰ ਸਟੱਡੀ ਕਰੋ ਤਾਂ ਉਹ ਪਿਛਲੇ 15-20 ਸਾਲ ਦਾ ਚੜ੍ਹਿਆ ਹੀ ਹੋਇਆ ਕਰਜ਼ਾ, ਉਹਦਾ ਸਿਰਫ ਅਸੀਂ ਨਵਾਂ ਪੁਰਾਣਾ ਕਰ ਰਹੇ ਹਾਂ। ਇਸ ਕਰਕੇ ਉਹ ਸਟੱਡੀ ਕਰਕੇ ਸਰਕਾਰ ਨੂੰ ਸੁਸਾਇਟੀਆਂ ਦੇ ਕਰਜ਼ੇ ਮਾਫ ਕੀਤੇ ਜਾਣ। ਜਿੱਥੇ ਸੁਸਾਇਟੀਆਂ ਦੇ ਕਰਜ਼ੇ ਜੇ ਮਾਫ ਹੋਣਗੇ ਕਿਸਾਨਾਂ ਦੇ, ਨਾਲ ਨਾਲ ਸੁਸਾਇਟੀਆਂ ਵੀ ਕਰਜ਼ਾ ਮੁਕਤ ਹੋਣਗੀਆਂ ਤੇ ਉਹ ਆਪਣਾ ਅੱਗੇ ਤੋਂ ਜਿਹੜਾ ਆਪਾਂ ਯੂਨਾਈਟ ਫਾਰਮਿੰਗ ਦੀ ਗੱਲ ਕਰਦੇ ਹਾਂ, ਸੁਸਾਇਟੀ ਦੀ ਇੰਪਲੀਮੈਂਟ ਦੇ ਲਿਆਉਣ ਦੀ ਗੱਲ ਕਰਦੇ ਹਾਂ, ਸਾਂਝੇ ਸੰਦ ਲਿਆ ਕੇ ਵਰਤਣ ਦੀ ਗੱਲ ਕਰਦੇ ਹੁੰਦੇ ਹਾਂ, ਉਹਦੇ ਵਿੱਚ ਉਹ ਸਹਿਯੋਗ ਪ੍ਰਦਾਨ ਕਰੂਗਾ। ਤੇ ਜਿੱਥੇ ਕਰਜ਼ਾ ਕਿਸਾਨਾਂ ਚੜ੍ਹਿਆ, ਉੱਥੇ ਸੁਸਾਇਟੀ ਵੀ ਕਰਜ਼ਦਾਰ ਨੇ। ਸੁਸਾਇਟੀਆਂ ਫੇਲ ਹੋਣ ਕਾਰਨ ਕਿਸਾਨ ਹੁਣ ਜਿਹੜੀ ਖੇਤੀ ਵਿਭਿੰਨਤਾ ਦੇ ਵਿੱਚ ਵੀ ਹਿੱਸਾ ਨਹੀਂ ਲੈ ਪਾਉਂਦੇ, ਕਿਉਂਕਿ ਜਿਹੜੇ ਕੋਈ ਵੀ ਆਪਾਂ ਖੇਤੀ ਵਿਭਿੰਨਤਾ ਕਰਦੇ ਹਾਂ, ਉਹਦੇ 'ਚ ਆਪਾਂ ਨੂੰ ਸੰਦਾਂ ਦੀ ਲੋੜ ਪੈਂਦੀ ਹੈ ਤੇ ਹਰ ਸੰਦ ਹਰ ਫਸਲ ਵਾਸਤੇ ਅਲੱਗ ਹੁੰਦਾ। ਇਹ ਇੱਕ ਸੁਸਾਇਟੀ ਹੀ ਹੋ ਸਕਦੀ ਹੈ ਜਿਹੜੀ ਪਸੰਦ ਰੱਖ ਸਕਦੀ ਹੈ ਤੇ ਕਿਸਾਨ ਉਹ ਸਫਲਤਾ ਪ੍ਰਾਪਤ ਕਰ ਸਕਦਾ।
ਕਿਸ ਤਰ੍ਹਾਂ ਦੇਖਦੇ ਹੋ ਜੋ ਸਮਝੌਤੇ ਦੀ ਗੱਲ ਚੱਲ ਰਹੀ ਅਮਰੀਕਾ ਤੇ ਭਾਰਤ?
ਜਿਹੜਾ ਅਮਰੀਕਾ ਦੇ ਸਮਝੌਤੇ ਦੀ ਗੱਲ ਆ, ਹਾਲੇ ਤੱਕ ਜਿਹੜਾ ਮੀਡੀਆ 'ਚ ਵੀ ਆ ਰਿਹਾ, ਤੁਹਾਡੇ ਥਰੂ ਵੀ ਅਸੀਂ ਸੁਣ ਰਹੇ ਹਾਂ, ਤੇ ਉਹਦਾ ਵਿਚਾਰ ਸਾਡੇ ਸਾਹਮਣੇ ਤਾਂ ਇਹ ਆ ਵੀ ਇੱਕ ਤਾਂ ਵਾਈਟ ਪੇਪਰ ਨਹੀਂ ਜਾਰੀ ਕੀਤਾ ਹਾਲੇ ਤੱਕ, ਕੋਈ ਡੀਲ ਇਹੋ ਜਿਹੀ ਆਪਣੇ ਮੂਹਰੇ ਆਇਆ ਨਹੀਂ, ਕੋਈ ਪੇਪਰ ਨਹੀਂ ਆਇਆ ਜਿਹਦੇ 'ਚ ਪਰਫੈਕਟਲੀ ਲਿਖਿਆ ਹੋਵੇ ਵੀ ਕਿਹੜੀ ਫਸਲ ਤੇ ਸੌਦਾ ਕੀਤਾ। ਸਾਨੂੰ ਜਿਹੜਾ ਖਦਸ਼ਾ ਸੀਗਾ, ਕਿਸਾਨਾਂ ਨੂੰ, SKM ਨੂੰ ਵੀ ਖਦਸ਼ਾ ਹੈਗਾ ਤੇ ਆਪਾਂ ਬੋਲ ਵੀ ਰਹੇ ਹਾਂ, ਆਪੋਜੀਸ਼ਨ ਵੀ ਬੋਲ ਰਹੀ ਆ। ਉਹ ਤਾਂ ਬੋਲ ਰਹੀ ਆ ਕਿਉਂਕਿ ਐਗਰੀਕਲਚਰ ਮੰਤਰੀ ਅਮਰੀਕਾ ਵਾਲੇ ਨੇ, USA ਦੇ ਨੇ, ਉਹਨੇ ਟਵੀਟ ਕੀਤਾ ਵੀ ਸਾਡੇ ਕਿਸਾਨਾਂ ਵਾਸਤੇ ਡੀਲ ਬਹੁਤ ਵਧੀਆ ਰਹੂਗੀ ਤੇ ਸਾਨੂੰ ਇੱਕ ਵੱਡੀ ਮਾਰਕੀਟ ਮਿਲੂਗੀ। ਜੇ ਉਹ ਇਹ ਕਹਿ ਰਹੇ ਆ ਤੇ ਉਹਦੇ ਪਿਊਸ਼ ਗੋਇਲ ਸਾਹਿਬ ਉਹਦੇ ਉਲਟ ਕਹਿ ਰਹੇ ਆ ਵੀ ਨਹੀਂ, ਸਾਡੇ ਕਿਸਾਨਾਂ ਨੂੰ ਅਸੀਂ ਸੁਰੱਖਿਆ ਰੱਖਿਆ ਹੋਇਆ, ਅਸੀਂ ਉਹ ਆਪਣੇ ਕੋਈ ਵੀ ਅੰਨ ਭੰਡਾਰ ਦੇ ਉੱਤੇ ਜਾਂ ਦਾਲਾਂ ਦੇ ਉੱਤੇ ਵੀ, ਕਿਸਾਨੀ ਦੇ ਉੱਤੇ ਨਾ ਦੁੱਧ ਦੇ ਉੱਤੇ ਵੀ ਅਸੀਂ ਕੋਈ ਡੀਲ ਇਹੋ ਜਿਹੀ ਕੀਤੀ ਨਹੀਂ। ਤਾਂ ਸਪਸ਼ਟੀਕਰਨ ਇਹ ਨਹੀਂ ਆ ਰਿਹਾ, ਇਹ ਆਪਣੇ ਕਿਸਾਨਾਂ ਨੂੰ ਦੱਸਣ ਵਾਸਤੇ ਆਪਣਾ ਸਫਲ ਪ੍ਰਯਾਸ ਕਰ ਰਹੇ ਆ, ਉੱਧਰੋਂ ਅਮਰੀਕਾ ਆਪਣੇ ਕਿਸਾਨਾਂ ਨੂੰ ਪ੍ਰਯਾਸ ਕਰ ਰਿਹਾ। ਕਿਉਂਕਿ ਵੱਡਾ ਸ਼ੱਕ ਇਹ ਵੀ ਆਉਂਦਾ ਕਿ ਡੋਨਲਡ ਟਰੰਪ ਜਿਹੜੀ ਸਟੇਟ ਤੋਂ ਆ ਰਹੇ ਨੇ, ਜਿਨ੍ਹਾਂ ਤੋਂ ਉਹ ਜਿੱਤ ਕੇ ਆਏ ਨੇ, ਉਹ ਖੇਤੀ ਪ੍ਰਧਾਨ ਸੂਬੇ ਨੇ ਸਾਰੇ ਅਮਰੀਕਾ ਦੇ। ਤਾਂ ਕੀ ਨਾ ਕਿਤੇ ਨਾ ਕਿਤੇ ਉਹ ਵੀ ਆਪਣੀ ਵੋਟਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਉੱਥੇ ਜਿਹੜੀ ਹਿੰਦੁਸਤਾਨ ਸਰਕਾਰ ਆ, ਇਹ ਵੀ ਆਪਣੇ ਕਿਸਾਨਾਂ ਨੂੰ ਇਹ ਦੱਸਣ ਕੋਸ਼ਿਸ਼ ਕਰ ਰਹੀ ਆ ਵੀ ਨਹੀਂ, ਡੀਲ ਇਹੋ ਜਿਹੀ ਹੈ ਨਹੀਂ, ਪਰ ਡੀਲ ਨੇ ਹਾਲੇ ਉੱਥੇ ਦੀ ਸੈਨੇਟ ਨੇ ਪਾਸ ਕਰਨਾ, ਇੱਥੇ ਰਾਜ ਸਭਾ ਤੇ ਲੋਕ ਸਭਾ ਦੇ ਵਿੱਚ ਪਾਸ ਹੋਣਾ। ਪਰ ਉਸ ਤੋਂ ਪਹਿਲਾਂ ਜੇ ਸਾਡੇ ਕੋਈ ਵਿਰੋਧ 'ਚ ਹੈ ਨਹੀਂ ਡੀਲ, ਇਹ ਕਿਸਾਨੀ ਦੇ ਵਿਰੋਧ 'ਚ ਨਹੀਂ ਹੈ, ਤਾਂ ਸਰਕਾਰ ਉਹਦਾ ਵਾਈਟ ਪੇਪਰ ਕਰ ਦੇ। ਘੱਟੋ ਘੱਟ ਸਾਨੂੰ ਪਤਾ ਲੱਗ ਜੇ ਵੀ ਕਿਹੜੀ ਚੀਜ਼ ਤੇ ਕਿੱਦਾਂ ਹੋ ਰਿਹਾ। ਹੁਣ ਭੰਬਲ ਭੂਸੇ 'ਚ ਪਾ ਕੇ ਸਾਡਾ ਵਕਤ ਜਿਹੜਾ ਗਵਾਇਆ ਜਾ ਰਿਹਾ, ਜਿਹੜਾ ਵਿਰੋਧ ਤਾਂ ਜ਼ਾਹਿਰ ਤਾਂ ਕਰ ਰਹੇ ਹਾਂ ਵੀ ਉਹਦੀ ਵਾਈਟ ਪੇਪਰ ਜਾਰੀ ਕਰੇ।
ਸੰਤ ਸੀਚੇਵਾਲ ਕਹਿ ਰਹੇ ਨੇ ਕਿ ਪੰਜਾਬ 'ਚ ਰੋਜ਼ਾਨਾ 8 ਮੌਤਾਂ ਕੈਂਸਰ ਨਾਲ ਹੋ ਰਹੀਆਂ। ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਵਾਚ ਕਰਦੇ ਹੋ? ਕਿਤੇ ਨਾ ਕਿਤੇ ਕਿਸਾਨ ਵੀ ਇਹ 'ਚ ਭਾਗੀਦਾਰ ਨੇ, ਕਿਉਂਕਿ ਰੇਹਾਂ ਸਪਰੇਹਾਂ ਨਾਲ ਹੁੰਦੀਆਂ। ਕਿਸ ਤਰ੍ਹਾਂ
ਦੇਖੋ, ਇਹ ਕਈ ਗੱਲਾਂ ਦੀ ਬਣਾਉਣੀ ਪੈਣੀ ਆ। ਰੇਹਾਂ ਸਪਰੇਹਾਂ ਆਪਾਂ ਯੂਜ਼ ਕਦੋਂ ਕੀਤੀਆਂ? ਗ੍ਰੀਨ ਰੈਵੋਲੂਸ਼ਨ ਨੇ ਯੂਜ਼ ਕਰਾਈਆਂ, ਸਾਡੀਆਂ ਯੂਨੀਵਰਸਿਟੀ ਨੇ ਯੂਜ਼ ਕਰਾਈਆਂ। ਬਾਅਦ 'ਚ ਜਦੋਂ PAU university ਆਈ ਆ, ਮੇਨ ਆਪਣੀ ਐਗਰੀਕਲਚਰ ਯੂਨੀਵਰਸਿਟੀ PAU ਆ, ਜਿਹਨੂੰ ਗ੍ਰੀਨ ਰੈਵੋਲੂਸ਼ਨ ਕੀਤਾ। ਜਿੱਦਾਂ ਮਾਹਿਰਾਂ ਨੇ ਕੀਤਾ, ਕਿਸਾਨਾਂ ਨੇ ਤਾਂ ਉੱਦਾਂ ਕੀਤਾ। ਕਿਸਾਨਾਂ ਨੂੰ ਟਿੱਬੇ ਸਿੱਧੇ ਕਰਨ ਨੂੰ ਕਹਿਤਾ, ਟਿੱਬੇ ਸਿੱਧੇ ਕਰਤੇ, ਨਲੇ ਪੂਰਨ ਨੂੰ ਕਹਿਤਾ, ਨਲੇ ਪੂਰਨ ਕਰਤੇ, ਜਿਹੜੀ ਖਾਦ ਪਾਉਣ ਨੂੰ ਕਹਿਤੀ ਉਹ ਖਾਦ ਪਾਤੀ ਆ। ਅੰਨ ਭੰਡਾਰ ਪੂਰਾ ਕਰਨ ਵਾਸਤੇ ਜੋ ਸਰਕਾਰ ਕਰਾਉਣਾ ਚਾਹੁੰਦੀ ਸਾਡੇ ਤੋਂ ਕਰਾਇਆ। ਜੇ ਅੱਜ ਸਾਡੀ ਸਿਹਤ ਉਹਦੇ ਤੇ ਪ੍ਰਭਾਵਿਤ ਹੋ ਰਹੀ ਹੈ, ਆਬਾਦੀ ਪ੍ਰਭਾਵਿਤ ਹੋ ਰਹੀ ਹੈ, ਪਾਣੀ ਪ੍ਰਭਾਵਿਤ ਹੋ ਰਿਹਾ, ਜੇ ਅੱਗ ਲੱਗਦੀ ਆ ਤਾਂ ਧੂੰਆਂ ਨਾਲ ਪੋਲਿਊਸ਼ਨ ਹੋ ਰਿਹਾ, ਤਾਂ ਸਰਕਾਰ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਆ। ਇਹ ਬੜਾ ਗੰਭੀਰ ਮੁੱਦਾ, ਕਿਉਂਕਿ ਪਾਣੀ ਸਭ ਤੋਂ ਉੱਤਮ ਆ। ਜੇ ਪਾਣੀ 'ਚ ਆਪਾਂ ਕਹਿ ਰਹੇ ਹਾਂ ਵੀ ਕਿਤੇ ਨਾ ਕਿਤੇ ਥੱਲੜੇ ਬੋਰਾਂ 'ਚ ਜਾ ਕੇ ਇਹ ਪ੍ਰੋਬਲਮ ਕ੍ਰੀਏਟ ਹੋਊਗੀ ਵੀ ਮਿਨਰਲਸ ਦੀ ਘਾਟ ਜਾਂ ਓਵਰ ਮਿਨਰਲਸ ਹੋਣਗੇ, ਤਾਂ ਇਹ ਬਿਮਾਰੀਆਂ ਆਉਣ ਦਾ ਖਦਸ਼ਾ। ਹੁਣ ਤਾਂ ਕਈ ਜਗ੍ਹਾ ਇਹੋ ਜਿਹੀ ਜਗ੍ਹਾ ਬਿਮਾਰੀਆਂ ਆ ਰਹੀਆਂ ਨੇ, ਜਿਹੜੀਆਂ ਸਾਡੀਆਂ ਮਾਵਾਂ ਪੂਰੀ ਉਮਰ ਪਿੰਡ ਰਹੀਆਂ ਨੇ, ਜਿਨ੍ਹਾਂ ਨੇ ਕਦੀ ਨੌਨ ਵੈਜ ਨਹੀਂ ਖਾਧਾ, ਕੋਈ ਨਸ਼ਾ ਨਹੀਂ ਕੀਤਾ ਤੇ ਘਰ ਦਾ ਦੁੱਧ ਆਪ ਪੀਤਾ, ਉਹਨਾਂ ਦੇ ਵੀ 70 70 ਸਾਲ, 65 ਸਾਲ ਦੇ ਵਿੱਚ ਕੈਂਸਰ ਦਾ ਆ ਰਿਹਾ ਮੂਹਰੇ। ਤਾਂ ਫਿਰ ਇਹ ਕੀ ਕਾਰਨ ਬਣ ਰਿਹਾ? ਕਿਤੇ ਸਾਡੀਆਂ ਖੁਰਾਕ ਜਾਂ ਕਿਤੇ ਦਵਾਈਆਂ ਦਿੱਤੀਆਂ ਹੋਈਆਂ ਜਾਂ ਹਵਾ ਪਾਣੀ 'ਚ ਕੋਈ ਨਾ ਕੋਈ ਫਰਕ ਆ, ਜਿਹੜਾ ਇਹ ਧਿਆਨ ਦੇਣ ਯੋਗ ਗੱਲ ਹੈਗੀ।
ਜਿਹੜੀਆਂ ਇੱਕ ਐਗਰੀਮੈਂਟ ਕੀਤੇ ਸੀਗੇ, ਜਿਵੇਂ ਆਲੂਆਂ ਸੰਬੰਧੀ ਕੱਲ੍ਹ ਰੋਡ ਵੀ ਜਾਮ ਕੀਤਾ ਕਿਸਾਨਾਂ ਨੇ, ਉਹ ਕਹਿੰਦੇ ਨੇ ਵੀ ਸਾਡੇ ਨਾਲ 10 ਰੁਪਏ ਐਗਰੀਮੈਂਟ ਕਰਕੇ 5 ਰੁਪਏ ਨੂੰ ਆਲੂ ਖਰੀਦਿਆ ਜਾ ਰਿਹਾ, ਸਾਡੇ ਨਾਲ ਧੋਖਾ ਕੀਤਾ। ਹਾਲਾਂਕਿ ਕਿਸਾਨ ਆਗੂਆਂ ਨੇ ਪਹਿਲਾਂ ਹੀ ਕਿਹਾ ਸੀ ਵੀ ਇਸ ਤਰ੍ਹਾਂ ਦੇ ਐਗਰੀਮੈਂਟ
ਜਿਹੜੀ ਕੰਟਰੈਕਟ ਫਾਰਮਿੰਗ ਵਾਲੇ ਤਾਂ ਆਪਾਂ ਦੇਖੋ ਉੱਥੇ ਅੰਦੋਲਨ 'ਚ ਵੀ ਆਪਾਂ ਵਾਪਸ ਕਰਾਇਆ ਤੇ ਵੱਡਾ ਇਹ ਚੀਜ਼ ਸਾਹਮਣੇ ਆਈ ਸੀ ਵੀ ਜਿੱਦਣ ਸਸਤਾ ਹੋਊ ਮਾਲ ਉੱਦਣ ਇਹ ਕੰਟਰੈਕਟ ਰੱਖਣਗੇ, ਜਿੱਦਣ ਮਤਲਬ ਇਹਨਾਂ ਨੂੰ ਲੱਗੂਗਾ ਵੀ ਅਸੀਂ ਰੇਟ ਮਹਿੰਗਾ ਡੀਲ ਕਰ ਲਈ ਤੇ ਮਾਰਕੀਟ ਥੱਲੇ ਹੋ ਗਈ ਤੇ ਭੱਜਣਗੇ। ਆਹੀ ਗੱਲ ਪਿੱਛੇ ਆਪਾਂ ਕਹਿ ਰਹੇ ਸੀ, ਕੰਟਰੈਕਟ ਫਾਰਮਿੰਗ ਦੋਨੇ ਪਾਸੇ ਬੈਲੈਂਸ ਨਹੀਂ ਹੈਗਾ। ਅਸੀਂ ਤੁਹਾਨੂੰ ਇੱਕ ਗੱਲ ਅੱਜ ਤੁਹਾਡੇ ਮਾਧਿਅਮ ਥਰੂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਪਤਾ ਵੀ ਆ ਲੋਕਾਂ ਨੂੰ ਸਾਰਿਆਂ ਨੂੰ, ਪਰ ਕਿਸਾਨੀ ਦੀ ਹਾਲਤ ਇਹ ਆ ਵੀ ਪਿਛਲੇ ਵਰੇ ਝੋਨਾ ਵੀ ਘੱਟ ਨਿਕਲਿਆ, ਜਿਨ੍ਹਾਂ ਦੇ ਗੰਨਾ ਵਾ 100-100 ਕੁਇੰਟਲ ਗੰਨਾ ਘੱਟ ਨਿਕਲਿਆ, ਗੋਭੀ ਦਾ ਕੀ ਹਾਲ ਹੋਇਆ ਵਿੱਚ ਵਾਹੀ ਆ, ਆਲੂ ਦਾ ਜੋ ਮੰਦਾ ਚੱਲ ਰਿਹਾ ਤੁਹਾਡੇ ਸਾਹਮਣੇ ਆ, ਮੱਕੀ ਦਾ ਅੱਜ ਦਾ ਰੇਟ ਵੀ 1600-1700 ਤੋਂ ਮੰਡੀ ਚੱਲ ਰਿਹਾ, ਜਿਹੜਾ ਕਿ ਅੱਜ 2200 ਰੇਟ ਹੋਣਾ ਚਾਹੀਦਾ। ਜੇ ਅਗਲੇ ਸੀਜ਼ਨ ਮੱਕੀ ਆਉਂਦੀ ਆ, ਉਹਦਾ ਖਦਸ਼ਾ ਜ਼ਾਹਿਰ ਹੋ ਰਿਹਾ ਵੀ ਉਹ 800 ਤੋਂ ਲੈ ਕੇ 1200 ਤੱਕ ਵਿਕੂਗੀ, ਤੇ ਜਿਹੜੀ ਕਿ ਘਾਟੇ ਦਾ ਸੌਦਾ ਸਾਬਤ ਹੋਊਗੀ। ਤਾਂ ਕਿਸਾਨਾਂ ਦੇ ਵਿੱਚ ਇਹ ਡਰ ਤਾਂ ਹੈ, ਜਿਹੜਾ ਆਰਥਿਕ ਤੌਰ ਤੇ ਕੰਟਰੈਕਟ ਕਰਕੇ ਵੀ ਲੋਕ ਭੱਜਦੇ ਨੇ। ਉਹ ਜਿਹੜਾ ਇੱਕ ਇਹਦੇ 'ਚ ਉਹ ਪੋਜ਼ੀਟਿਵ ਦਿਖਦਾ ਸੀ ਵੀ ਜੇ ਆਲੂ ਜੇ ਲਾਉਂਦਾ ਸੀ ਨਾ ਕਿਸਾਨ, ਉਹ ਕਹਿੰਦਾ ਕੰਟਰੈਕਟ ਕਰ ਲੈਣੇ, ਜੇ ਮੰਦਾ ਆ ਗਿਆ ਤਾਂ ਹੋ ਜੂ। ਉਹਦੇ ਤੇ ਜਦੋਂ ਲੋਕ ਭੱਜ ਗਏ ਤਾਂ ਫਿਰ ਉਹ ਖਦਸ਼ਾ ਤਾਂ ਪੈਦਾ ਹੋਊਗਾ ਹੀ ਵੀ ਕੰਟਰੈਕਟ ਫਾਰਮਿੰਗ ਦਾ ਜਿਹੜਾ ਮਾਡਲ ਆ ਉਹ ਫੇਲ ਹੋ ਗਿਆ।
ਗਰਾਊਂਡ ਲੈਵਲ ਤੇ ਲੋਕ ਇਹ ਚਾਹੁੰਦੇ ਆ ਵੀ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਕੇ ਸੰਘਰਸ਼ ਜੇਕਰ ਜਿੱਤਣਾ, ਜਿਸ ਤਰ੍ਹਾਂ ਦੇ ਮਾਹੌਲ ਨੇ, ਕੀ ਲੱਗਦਾ ਹੈ ਕਿਸਾਨ ਮਜ਼ਦੂਰ ਮੋਰਚੇ ਨਾਲ ਹੋਰ ਜਥੇਬੰਦੀਆਂ ਨਾਲ ਇਕੱਠੇ ਹੋ ਕੇ ਅੱਗੇ ਜਿਹੇ ਜਿਹੇ ਹਾਲਾਤ ਨੇ?
ਦੇਖੋ, ਜਥੇਬੰਦੀਆਂ ਤਾਂ ਆਪਦੇ ਆਪਦੇ ਲੈਵਲ ਤੇ ਆਪਣੀ ਆਈਡੀਓਲੋਜੀ ਤੇ ਚੱਲਦੀਆਂ ਨੇ, ਕੰਮ ਕਰਦੀਆਂ ਨੇ। ਜਿਹੜੀ ਤੁਹਾਡੀ ਗੱਲ ਆ ਉਹ ਆਪਾਂ ਅੱਗੇ ਜਿਹੜਾ ਦਿੱਲੀ ਦਾ ਮੋਰਚਾ ਸੀ ਉਹ ਇਕੱਠਾ ਹੋਇਆ। ਮੈਂ ਤਾਂ ਇਹ ਸਮਝਦਾ ਵੀ ਲੋਕ ਇਕੱਠੇ ਹੁੰਦੇ ਨੇ ਜਥੇਬੰਦੀਆਂ ਨਾਲੋਂ। ਲੋਕ ਜਦੋਂ ਇਕੱਠੇ ਹੋ ਜਾਂਦੇ ਆ, ਜਥੇਬੰਦੀਆਂ ਆਪਣੇ ਮਜਬੂਰ ਹੋ ਜਾਂਦੀਆਂ ਇਕੱਠੇ ਹੋਣ ਨੂੰ। ਜੇ ਲੋਕ ਆਵਾਜ਼ ਉੱਠਦੀ ਆ ਤਾਂ ਹਰ ਚੀਜ਼ ਲੋਕ ਆਵਾਜ਼ ਨਾਲ ਹੀ ਜਿੱਤੀ ਜਾਣੀ ਆ, ਜਥੇਬੰਦੀਆਂ ਦੀ ਜਿੱਤ ਨਹੀਂ ਹੁੰਦੀ, ਲੋਕਾਂ ਦੀ ਜਿੱਤ ਹੁੰਦੀ।
ਨਾਭਾ ਥਰਮਲ ਪਲਾਂਟ ਆ ਜਿਹੜਾ ਰਾਜਪੁਰੇ, ਉਹਨੂੰ ਵੇਚਣ ਦਾ ਬਣ ਗਿਆ ਜੀ, ਕਿਸ ਤਰ੍ਹਾਂ ਦੇਖਦੇ ਹੋ ਗੁਜਰਾਤ ਦੀ?
ਮੈਂ ਅੱਜ ਹੀ ਤੁਹਾਡੇ ਸਾਹਮਣੇ ਆਪਾਂ ਜਿਹੜਾ ਅਨਆਫੀਸ਼ੀਅਲੀ ਗੱਲ ਕਰ ਰਹੇ ਸੀ ਉਦੋਂ ਹੀ ਪਤਾ ਲੱਗਿਆ। ਜੇ ਵੇਚਿਆ ਵੀ ਆ ਤਾਂ ਬਾਹਰਲੇ ਸੀਐਮ ਸਾਹਿਬ ਇਹ ਕਹਿ ਰਹੇ ਸੀ ਵੀ ਅਸੀਂ ਆਪਦੇ ਥਰਮਲ ਪਲਾਂਟ ਆਪ ਖਰੀਦਾਂਗੇ। ਇਹ ਸਰਕਾਰ ਨੂੰ ਪਹਿਲ ਦੇਣੀ ਚਾਹੀਦੀ ਸੀ, ਪੰਜਾਬ ਸਰਕਾਰ ਨੂੰ ਇਹ ਥਰਮਲ ਪਲਾਂਟ ਪਹਿਲਾਂ ਖਰੀਦਣਾ ਚਾਹੀਦਾ ਸੀ, ਜਿੱਥੇ ਕਿ ਬਾਹਰਲੀ ਕੰਪਨੀ ਦੇ ਵੇਚਦੇ ਆ ਤਾਂ ਫਿਰ ਇਨਵੈਸਟਮੈਂਟ ਬਾਹਰਲੀ ਹੋ ਗਈ, ਕੱਲ੍ਹ ਨੂੰ ਫਿਰ ਰੇਟ ਵੀ ਉਹ ਆਪਣੀ ਮਰਜ਼ੀ ਦੇ ਲਾਉਣਗੇ ਤੇ ਉਹ ਵਜਨ ਆਪਣੇ ਪੰਜਾਬ ਸਰਕਾਰ ਤੇ ਪੰਜਾਬ ਦੇ ਲੋਕਾਂ ਤੇ ਪਊਗਾ।